ਹਰਿਆਣਾ ਚੋਣਾਂ ਨੂੰ ਲੈ ਕੇ ਜੀ ਹਾਂ, ਦੱਸ ਦਈਏ ਕਿ ਹਰਿਆਣਾ ਚੋਣਾਂ ਦੇ ਵਿੱਚ ਜਿੱਥੇ ਇੱਕ ਪਾਸੇ ਇਲੈਕਸ਼ਨ ਹੈ ਆਉਣ ਦੇ 10 10 ਦਿਨਾਂ ਦੇ ਵਿੱਚ ਵਿੱਚ, ਤੇ ਉੱਥੇ ਹੁਣ ਰਾਮ ਰਹੀਮ ਨੂੰ ਮੁੜ ਪੈਰੋਲ ਦੇ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਚੋਣ ਕਮਿਸ਼ਨ ਦੇ ਵੱਲੋਂ ਪੈਰੋਲ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਔਰ 11ਵੀਂ ਵਾਰ ਜਿਹੜੀ ਪੈਰੋਲ ਹੈ ਇਹ ਮੰਗੀ ਗਈ ਸੀ ਤੇ 11ਵੀਂ ਵਾਰ ਹੀ ਪੈਰੋਲ ਉਸ ਨੂੰ ਮਿਲ ਗਈ ਹੈ। 10 ਪੈਰੋਲਾਂ ਪਹਿਲਾਂ ਮਿਲ ਚੁੱਕੀਆਂ ਨੇ ਤੇ ਹੁਣ 11ਵੀਂ ਵਾਰ ਜਦੋਂ ਉਸਨੇ ਅਰਜ਼ੀ ਪਾਈ ਪੈਰੋਲ ਦੀ ਤਾਂ 11ਵੀਂ ਵਾਰ ਵੀ ਪੈਰੋਲ ਮਨਜ਼ੂਰ ਕਰ ਲਈ ਗਈ ਹੈ। 20 ਦਿਨਾਂ ਦੀ ਮੁੜ ਪੈਰੋਲ ਤੇ ਆਏਗਾ ਰਾਮ ਰਹੀਮ। ਜੀ ਹਾਂ, ਦੱਸ ਦਈਏ ਕਿ ਚੋਣਾਂ ਤੋਂ ਪਹਿਲਾਂ ਵੱਡਾ ਸਿਆਸੀ ਧਮਾਕਾ ਹਰਿਆਣਾ ਦੇ ਵਿੱਚ ਹੋਣ ਜਾ ਰਿਹਾ ਹੈਗਾ। ਤਾਂ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਤੇ ਇੱਕ ਪਾਸੇ ਜਿਹੜੀਆਂ ਇਲੈਕਸ਼ਨ ਨੇ ਉਹ ਇਲੈਕਸ਼ਨ ਹੋਣੀਆਂ ਨੇ 5 ਅਕਤੂਬਰ ਨੂੰ, ਤਾਂ ਦੱਸ ਦਈਏ ਕਿ ਉੱਥੇ ਹੁਣ ਇੱਕ ਵੱਡੀ ਖਬਰ, ਲਗਾਤਾਰ ਪੈਰੋਲ ਦੀ ਮੰਗ ਕੀਤੀ ਜਾ ਰਹੀ ਸੀ ਰਾਮ ਰਹੀਮ ਦੇ ਵੱਲੋਂ ਤੇ ਹੁਣ ਸੌਦਾ ਸਾਧ ਨੂੰ ਪੈਰੋਲ ਜਿਹੜੀ ਆ ਮਿਲ ਗਈ ਹੈ। 20 ਦਿਨਾਂ ਦੀ ਪੈਰੋਲ ਦਿੱਤੀ ਗਈ ਹੈ ਤੇ ਇਸੇ ਪੈਰੋਲ ਨੂੰ ਚੋਣ ਕਮਿਸ਼ਨ ਨੇ ਵੀ ਮਨਜ਼ੂਰ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਵੱਡੀ ਖਬਰ, ਚੋਣ ਕਮਿਸ਼ਨ ਦੇ ਵੱਲੋਂ ਵੀ ਤਿੰਨ ਸ਼ਰਤਾਂ ਤੇ ਮਨਜ਼ੂਰੀ ਦਿੱਤੀ ਗਈ ਹੈ। ਪਹਿਲੀ ਸ਼ਰਤ, ਕੋਈ ਚੋਣ ਪ੍ਰਚਾਰ ਨਹੀਂ ਕੀਤਾ ਜਾਏਗਾ। ਦੂਜੀ ਸ਼ਰਤ ਜਿਹੜਾ ਹਰਿਆਣਾ ਤੋਂ ਬਾਹਰ ਰਹਿਣਾ ਪਏਗਾ ਤੇ ਤੀਜੀ ਸ਼ਰਤ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਵੀਡੀਓ ਨਹੀਂ ਪਾਈ ਜਾਏਗੀ। ਪਰ ਤੁਹਾਨੂੰ ਦੱਸ ਦਈਏ ਕਿ ਤਿੰਨੋਂ ਸ਼ਰਤਾਂ ਜੇ ਗੱਲ ਕਰੀਏ ਤਾਂ ਤਿੰਨੋਂ ਸ਼ਰਤਾਂ ਕਿਤੇ ਨਾ ਕਿਤੇ ਜਿਹੜੀਆਂ ਨੇ ਇਹ ਬਹੁਤ ਜ਼ਿਆਦਾ ਕਮਜ਼ੋਰ ਲੱਗਦੀਆਂ, ਕਿਉਂਕਿ ਜਦੋਂ ਵੀ ਰਾਮ ਰਹੀਮ ਪੈਰੋਲ ਤੇ ਆਉਂਦਾ ਹਰਿਆਣਾ ਉਹ ਕਦੇ ਰਿਹਾ ਨਹੀਂ, ਹਮੇਸ਼ਾ ਯੂਪੀ ਦੇ ਬਾਗਪਤ ਡੇਰੇ ਦੇ ਵਿੱਚ ਜਾਂਦਾ। ਤੋਂ ਪਹਿਲੀ ਸ਼ਰਤ ਤਾਂ ਜਿਹੜਾ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਤਿੰਨ ਸ਼ਰਤਾਂ ਦਾ ਕੋਈ ਮੁੱਲ ਹੈ ਜਾਂ ਨਹੀਂ ਹੈ, ਕੋਈ ਫਾਇਦਾ ਹੈ ਜਾਂ ਨਹੀਂ ਫਾਇਦਾ, ਤਾਂ ਦੇਖ ਸਕਦੇ ਹੋ। ਤੇ ਦੂਜੀ ਸ਼ਰਤ ਹੈ ਕਿ ਚੋਣ ਪ੍ਰਚਾਰ ਨਹੀਂ ਕਰਨਾ। ਚੋਣ ਪ੍ਰਚਾਰ ਰਾਮ ਰਹੀਮ ਪਹਿਲਾਂ ਵੀ ਨਹੀਂ ਕਦੇ ਕਿਸੇ ਵੀ ਪਾਰਟੀ ਨੂੰ ਲੈ ਕੇ ਉਸਨੇ ਕੋਈ ਵੀਡੀਓ ਸਾਂਝੀ ਕੀਤੀ। ਪਰ ਤੀਜੀ ਗੱਲ ਇਹ ਕਹੀ ਗਈ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀਡੀਓ ਨਹੀਂ ਪਾਉਣੀ। ਤਾਂ ਦੱਸ ਦਈਏ ਕਿ ਹੁਣ ਰਾਮ ਰਹੀਮ ਨਾਲ ਜੁੜੀ ਵੱਡੀ ਖਬਰ, ਰਾਮ ਰਹੀਮ ਨੂੰ ਪੈਰੋਲ ਮਿਲ ਗਈ ਹੈ ਔਰ 11ਵੀਂ ਵਾਰ ਇਹ ਪੈਰੋਲ ਮਿਲੀ ਹੈ। ਜੀ ਹਾਂ, ਦੱਸ ਦਈਏ ਕਿ 11ਵੀਂ ਵਾਰ ਪੈਰੋਲ ਮਿਲੀ ਹੈ। ਇਸ ਤੋਂ ਪਹਿਲਾਂ ਵੀ ਜਦੋਂ ਜਦੋਂ ਕੋਈ ਮੌਕਾ ਬਣਦਾ ਸੀ ਤਾਂ ਪੈਰੋਲ ਮਿਲਦੀ ਰਹਿੰਦੀ ਸੀ, ਕਦੇ 60 ਦਿਨਾਂ ਦੀ, ਕਦੇ 40 ਦੀ, ਕਦੇ 25, ਕਦੇ 30, ਕਦੇ 20 ਦੀ, ਤੇ ਹੁਣ ਵੀ 20 ਦਿਨਾਂ ਦੀ ਪੈਰੋਲ ਚੋਣ ਕਮਿਸ਼ਨ ਨੇ ਮਨਜ਼ੂਰ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਵੱਡੀ ਖਬਰ, ਜਿੱਥੇ ਇੱਕ ਪਾਸੇ ਹਰਿਆਣਾ ਦੇ ਵਿੱਚ ਜਿਹੜਾ ਕਿਹਾ ਜਾ ਰਿਹਾ ਕਿ ਇਸ ਵਾਰ ਬੀਜੇਪੀ ਦਾ ਪਲੜਾ ਬਹੁਤ ਘੱਟ ਭਾਰੀ ਹੈ ਤੇ ਦੂਜੇ ਪਾਸੇ ਕਾਂਗਰਸ ਦੀ ਪੂਰੀ ਵੇਵ ਬਣੀ ਹੋਈ ਹੈ। ਕਾਂਗਰਸ ਉੱਥੇ ਪੂਰੀ ਜਿਹੜੀ ਹੈ ਦਮਖਮ ਦੇ ਨਾਲ ਲੜ ਰਹੀ ਹੈ ਤੇ ਭਾਜਪਾ ਨੂੰ ਜਿਹੜਾ ਉੱਥੋਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਦੂਜੀ ਗੱਲ, ਹਰਿਆਣਾ ਦੇ ਵਿੱਚ ਵੀ ਕਿਸਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ ਤੇ ਜਿਵੇਂ ਜਿਹੜਾ ਕਿਸਾਨੀ ਅੰਦੋਲਨ ਜਦੋਂ ਚੱਲਿਆ ਸੀ ਤਾਂ ਬੀਜੇਪੀ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ ਕਿਸਾਨਾਂ ਦੇ ਵੱਲੋਂ, ਤੇ ਹੁਣ ਹਰਿਆਣਾ ਦੇ ਵਿੱਚ ਵੀ ਉਹ ਚੀਜ਼ਾਂ ਹੋ ਰਹੀਆਂ ਨੇ। ਪਰ ਹਰਿਆਣਾ ਦੇ ਵਿੱਚ ਇਸ ਵਾਰ ਜਿਹੜਾ ਬੀਜੇਪੀ ਦੀ ਜਿਹੜੀ ਹੈ ਲਹਿਰ ਕਿਤੇ ਵੀ ਨਹੀਂ ਦਿਖਣ ਨੂੰ ਮਿਲ ਰਹੀ ਤੇ ਕਾਂਗਰਸ ਦੀ ਲਹਿਰ ਪੂਰੀ ਬਣੀ ਹੋਈ ਹੈ, ਪੂਰੀ ਜਿਹੜੀ ਹੈ ਉੱਥੇ ਇੱਕ ਵੇਵ ਚੱਲ ਰਹੀ ਹੈ ਕਾਂਗਰਸ ਦੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਵੱਡੀ ਖਬਰ, ਰਾਮ ਰਹੀਮ ਮੁੜ ਤੋਂ ਜਿਹੜਾ ਹੈ ਬਾਹਰ ਆਏਗਾ ਔਰ ਪੈਰੋਲ ਦੇ ਦਿੱਤੀ ਗਈ ਹੈ ਰਾਮ ਰਹੀਮ ਨੂੰ। ਰਾਮ ਰਹੀਮ ਨੂੰ 20 ਦਿਨਾਂ ਦੀ ਪੈਰੋਲ ਦਿੱਤੀ ਗਈ ਹੈ ਤੇ ਇਸੇ ਪੈਰੋਲ ਨੂੰ ਹੁਣ ਮਨਜ਼ੂਰ ਵੀ ਕਰ ਦਿੱਤਾ ਗਿਆ। ਚੋਣ ਕਮਿਸ਼ਨ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਇਸ ਪੈਰੋਲ ਨੂੰ। ਤਾਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ।